ਗੁਰਮੀਤ।
ਹਾਂਜੀ।
ਲਾਉਣ ਡੈ ਪਈ ਰੋਟੀ?
ਹਾਂਜੀ, ਖਾਓ ਰੋਟੀ, ਲੱਥ ਚੱਲੀ ਬਸ।
ਨਹੀਂ ਨਹੀਂ, ਰੋਟੀ ਨਹੀਂ ਮੈਂ ਹਜੇ ਖਾਣੀ, ਤੂੰ ਲਾ ਪਹਿਲਾਂ, ਮੈਂ ਮੁੰਡੇ ਨੂੰ ਖਵਾ ਲੈਣੀ ਆ। ਤੇ ਨਾਲੇ ਵੇਖਿਆ, ਤੂੰ ਐਵੇਂ ਡਰੀ ਜਾਨੀ ਸੀ ਵੀ ਪੰਮੋ ਨੇ ਥਾਣੇ ਚਲ ਜਾਣਾ ਵਾ। ਕਿਤੇ ਨਹੀਂ ਸੀ ਉਹਨੇ ਥਾਣੇ ਜਾਣਾ, ਉਹ ਤੇ ਸਾਨੂੰ ਸਿਰਫ ਧਮਕੀਆਂ ਦੇਣ ਆਈ ਵੀ ਭਲਾ ਇਹਨਾਂ ਨੂੰ ਡਰਾਵਾਂ ਧਮਕਾਵਾਂ, ਇਹ ਕੀ ਕਰਦੀਆਂ ਵਾ। ਅਸੀਂ ਡਰਨ ਵਾਲੇ ਨਹੀਂ ਗਾੜੀ। ਵੇਲਾ ਕਦੋਂ ਦੀ ਗਈ ਆ, ਕੋਈ ਮਗਰੋਂ ਤੇ ਕੋਈ ਵੜਿਆ ਸਾਡੇ ਘਰ?
ਮੰਮੀ, ਉਹ ਸਿਰਫ ਸਾਨੂੰ ਡਰਾਉਣ ਹੀ ਡਈ ਸੀ, ਪੁਲਿਸ ਦੀਆਂ ਧਮਕੀਆਂ ਦੇਣ ਡਈ ਕਿ ਇਹ ਸ਼ਾਇਦ ਡਰ ਜਾਣ ਤੇ ਸਾਨੂੰ ਕੁਛ ਥੋੜੇ ਬਹੁਤੇ ਪੈਸੇ ਦੇ ਦੇਣਗੀਆਂ। ਤੇ ਪਰ ਡਰਦੀ ਸਾਡੀ ਜੁੱਤੀ, ਅਸੀਂ ਤੇ ਕਦੀ ਵੀ ਨਹੀਂ ਡਰਦੇ ਇਹਦੇ ਕੋਲੋਂ। ਤੇ ਜੇ ਆ ਗਈ ਨਾ ਗਾੜੀ ਤੋਂ, ਵੇਖੀ ਇਹਦਾ ਮੂੰਹ ਕਿੱਦਾਂ ਸੇਕਦੀ ਮਾਰ ਮਾਰ ਕੇ ਜੁੱਤੀਆਂ ਇਹਦਾ ਮੈਂ।
ਜਿੰਨਾ ਕਿਸੇ ਕੋਲ ਡਰੀਏ ਨਾ, ਓਨਾ ਸਿਰ ਤੇ ਚੜਦੀ ਆ। ਤੇ ਜੇ ਅਸੀਂ ਉਹ ਗੱਲ ਦੋਈ ਹੱਥੀ ਪਈਆਂ ਨਾ, ਤੇ ਵੇਖ ਕਿੱਡੀ ਛੇਤੀ ਭੱਜੀ ਮੁੜ ਕੇ।
ਤੇ ਨਾਲੇ ਮੰਮੀ, ਆਪਾਂ ਕਿਹੜਾ ਕੱਲਿਆਂ ਨੇ ਕੁਛ ਕੀਤਾ, ਤੇ ਨਾਲ ਇਹ ਵੀ ਸੀ ਸਾਡੇ, ਤੇ ਜੇ ਅਸੀਂ ਫਸੇ ਤੇ ਇਹਨੇ ਤੇ ਆਪੇ ਫਸਣਾ ਵਾ।
ਨਹੀਂ, ਜੋ ਹੋਇਆ ਨਾ ਇਹਦੀ ਸਹਿ ਨਾਲ ਹੋਇਆ, ਅਸੀਂ ਵੀ ਨਹੀਂ ਇੰਨੇ ਜੋਗੇ। ਤੇ ਚੱਲ ਬਹੁਤੀਆਂ ਗੱਲਾਂ ਨਾ ਦੇ, ਛੇ ਛੇ ਦੀ ਹੱਥ ਮਾਰ, ਰੋਟੀ ਲਾ, ਮੈਂ ਮੁੰਡੇ ਨੂੰ ਰੋਟੀ ਖਵਾ ਲਾਂ।
ਨਹੀਂ, ਸਾਨੂੰ ਨਾਲੇ ਲੋੜ ਕੀ ਸੀ ਉਹਨੂੰ ਮਾਰਨ ਦੀ? ਅਸੀਂ ਤੇ ਘਰੋਂ ਘਲਾ ਦਿੱਤੀ ਸੀ ਤੇ ਉਹਨੂੰ ਹੀ ਸਾਰਾ ਉਹਨੂੰ ਸਾੜਾ ਕਿ ਇਹ ਇੱਥੇ ਆ, ਤੇ ਭਰਾ ਉਹਦੇ ਨੇ ਵੀ ਜ਼ਮੀਨ ਨਾ ਸਾਰੀ ਇਹਦੀ ਕਰਤੀ ਆ, ਤੇ ਮਾਰਨ ਦਾ ਤੇ ਉਹਨੂੰ ਹੀ ਚਾਅ ਚੜਿਆ ਸੀ।
ਚੱਲ ਛੇਤੀ ਛੇਤੀ ਕਰ, ਰੋਟੀ ਲਾ, ਮੁੰਡੇ ਨੂੰ ਰੋਟੀ ਦੇਣੀ ਆ।
ਕੋਈ ਰੋਟੀ ਪੱਕ ਚੱਲੀ, ਬਸ ਖਾਓ ਤੁਸੀਂ।
ਤੂੰ ਹੀ ਮੇਰੇ ਨਾਲ ਖੇਡ ਲਿਆ ਕਰ, ਮੇਰੀ ਮੰਮੀ ਨਹੀਂ ਹੈਗੀ, ਮੇਰੀ ਮੰਮੀ ਤੇ ਜੀ ਨਹੀਂ ਲੱਗਦਾ।
ਦਿਲਪ੍ਰੀਤ, ਮੇਰਾ ਪੁੱਤ ਖੇਡਣ ਡਿਆ ਵਾ? ਆ ਲੈ ਫੜੋ ਰੋਟੀ, ਖਾ ਮੇਰਾ ਪੁੱਤ।
ਦਾਦੀ ਜੀ, ਮੈਂ ਨਹੀਂ ਰੋਟੀ ਖਾਣੀ। ਤੁਸੀਂ ਮੇਰੀ ਮੰਮੀ ਨੂੰ ਮਾਰਿਆ ਨਾ, ਤੇ ਤੁਸੀਂ ਮੈਨੂੰ ਵੀ ਮਾਰ ਦੇਣਾ। ਮੈਂ ਨਹੀਂ ਤੁਹਾਡੇ ਹੱਥ ਰੋਟੀ ਖਾਣੀ।
ਪੁੱਤ, ਤੈਨੂੰ ਕੌਣ ਕਹਿੰਦਾ ਕਿ ਤੇਰੀ ਮੰਮੀ ਨੇ ਮਾਰਿਆ? ਉਹਦੇ ਮਾਮੀ ਤੇਰੀ ਤੇ ਉਦਾਂ ਬਕਵਾਸ ਕਰਨ ਡਈ ਸੀ। ਸਿਆਣਿਆਂ ਦੀਆਂ ਗੱਲਾਂ ਨਹੀਂ ਸੁਣਦੀਆਂ ਤੇ ਗੱਲਾਂ 'ਚ ਨਹੀਂ ਆਈਦਾ, ਐਵੇਂ ਨਹੀਂ ਇਹੋ ਜਿਹੀਆਂ ਗੱਲਾਂ ਵੱਲ ਧਿਆਨ ਦੇਈਦਾ। ਰੋਟੀ ਖਾ ਮੇਰਾ ਪੁੱਤ।
ਤੇ ਨਾਲੇ ਦਾਦੀ ਜੀ, ਮੈਂ ਗੱਲਾਂ ਦੱਸਾਂ ਤੇ ਸੁਣ ਲਿਆ ਸੀ, ਤੇ ਨਾਲੇ ਤੁਸੀਂ ਮੇਰੀ ਮੰਮਾ ਨੂੰ ਮਾਰਿਆ ਸੀ। ਮੈਂ ਤੁਹਾਡੇ ਹੱਥ ਰੋਟੀ ਖਾਣੀ।
ਪੁੱਤ, ਅਸੀਂ ਨਹੀਂ ਮੰਮਾ ਤੇਰੀ ਨੂੰ ਮਾਰਿਆ, ਤੇਰੀ ਮੰਮਾ ਨੂੰ ਤੇਰੇ ਨਾਨਕਿਆਂ ਨੇ ਮਾਰਿਆ। ਉਹਦੇ ਇਲਜ਼ਾਮ ਸਾਡੇ ਤੇ ਲਾਈ ਜਾਂਦੇ ਆ। ਉਹੋ ਜਿਹਾ ਤੂੰ ਆ, ਉਹਨਾਂ ਦੇ ਮਗਰ ਲੱਗ ਗਿਆ। ਜੇ ਮੈਂ ਮਾਰਨਾ ਹੁੰਦਾ ਤੇ ਮੈਂ ਆਪਣੇ ਘਰੇ ਨਾ ਉਹਨੂੰ ਗਲ ਗੁਲ ਘੁੱਟ ਕੇ ਮਾਰਦੀ, ਮੈਂ ਉੱਥੇ ਜਾ ਕੇ ਮਾਰਨਾ ਸੀ।
ਤੁਸੀਂ ਨਾਲੇ ਮੇਰੀ ਮੰਮਾ ਨੂੰ ਮਾਰਿਆ, ਤੁਸੀਂ ਮੈਨੂੰ ਵੀ ਮਾਰ ਦੇਣਾ, ਮੇਰੀ ਨਾਨੀ ਕੋਲ ਛੱਡ ਆਓ।
ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਤੇਰੇ ਬਦਲੇ ਪਤਾ ਨਹੀਂ ਮੈਂ ਕਿੰਨੇ ਕੁ ਪਾਪੜ ਵੇਲੇ ਆ। ਤੂੰ ਆਨਾ ਮੈਨੂੰ ਮਾਰ ਦੇਣਾ, ਤੈਨੂੰ ਮੈਂ ਮਾਰ ਸਕਦੀ ਆ? ਤੇਰੇ 'ਚ ਤੇ ਮੇਰੀ ਜਾਨ ਵੱਸਦੀ ਆ।
ਫਿਰ ਤੁਸੀਂ ਮੇਰੇ ਮੰਮਾ ਨੂੰ ਕਿਉਂ ਮਾਰਿਆ?
ਪੁੱਤ, ਮੈਂ ਨਹੀਂ ਮਾਰਿਆ, ਕਿਉਂ ਨਹੀਂ ਮੰਨਦਾ ਤੂੰ ਇਸ ਚੀਜ਼ ਨੂੰ? ਮੈਂ ਕਿੱਦਾਂ ਮਾਰੂ?
ਤੁਸੀਂ ਝੂਠ ਬੋਲਣ ਡਏ, ਤੁਸੀਂ ਸੱਚੀ ਮਾਰਿਆ ਤੇ ਇਹ ਗੱਲ ਤੇ ਨਹੀਂ ਮੰਨਦੇ।
ਵੇਖ ਕਿੱਦਾਂ ਇਹਦੀ ਜ਼ਬਾਨ ਚੱਲਦੀ ਆ। ਮੰਮੀ, ਤੂੰ ਹੀ ਇਹਨੂੰ ਪੋਤਾ ਪੋਤਾ ਕਰਦੀ ਰਹਿੰਦੀ, ਇਹ ਮਾਸਾ ਨਹੀਂ ਤੁਹਾਡੇ ਤੇ ਗਿਆ। ਇਹ ਸਾਰਾ ਆਪਣੇ ਨਾਨਕਿਆਂ ਤੇ ਹੀ ਓ। ਜ਼ਬਾਨ ਵੇ ਇਹਦੀ ਮਾਂ ਵਾਂਗੂ ਕਿੱਦਾਂ ਚੱਲਦੀ ਆ।
ਰੋਟੀ ਤੇ ਖਾਊਗਾ, ਵੇਖੀ ਆ ਭਲਾ ਰੋਟੀ ਇਹ ਕਿੱਦਾਂ ਨਹੀਂ ਖਾਂਦਾ। ਫੜ ਖਾ ਰੋਟੀ, ਨਾ ਰੋਟੀ ਖਾਧੀ ਨਾ ਤੇ ਜੁੱਤੀਆਂ ਵੱਜਣੀਆਂ ਤੇਰੇ। ਤੇ ਮੈਂ ਕਦੋਂ ਦੀ ਪਿਆਰ ਨਾਲ ਸਮਝਾਉਣ ਡਈ ਆ, ਤੂੰ ਜਮਾਂ ਹੀ ਆਪਣੀ ਮਾਂ ਵਰਗਾ ਹੁੰਦਾ ਜਾਨਾ ਵਾ। ਫੜ ਖਾ ਰੋਟੀ।
ਦਾਦੀ, ਮੈਂ ਰੋਟੀ ਖਾਣੀ, ਮੇਰੇ ਲਾਗੋਂ ਪੜਾ ਲੈ ਜਾਓ।
ਖਵਾ ਲੋ ਰੋਟੀ ਇਹਨੂੰ।
ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕਿੰਨਾ ਕੁ ਚਿਰ ਭੁੱਖਾ ਰਹੇਂਗਾ? ਕਦੇ ਨਾ ਕਦੇ ਖਾਏਗਾ ਨਾ। ਜਦੋਂ ਭੁੱਖ ਲੱਗੀ ਨਾ, ਤੂੰ ਆਪ ਆਵਾਜ਼ਾਂ ਦੇਣੀਆਂ ਵਾ ਵੀ ਦਾਦੀ ਮੈਨੂੰ ਰੋਟੀ ਦੇ ਕੇ ਜਾ।
ਮੈਂ ਦਾਦੀ ਜੀ, ਮੈਨੂੰ ਬਿਲਕੁਲ ਨਹੀਂ ਭੁੱਖ, ਮੈਨੂੰ ਨਾਨੀ ਕੋਲ ਛੱਡ ਆਓ।
ਛੱਡ ਕੇ ਨਾ ਆਵਾਂ ਤੇਰੀ ਨਾਨੀ ਕੋਲ? ਨਾਨੀ ਨੇ ਕਿੱਡੇ ਤੇਰੇ ਲਈ ਦੁੱਪੜਾਂ ਪਕਾ ਪਕਾ ਰੱਖੀਆਂ ਵਾ। ਨਾਨੀ ਕੋਲੋਂ ਆਪਣਾ ਘਰ ਸਾਂਭਿਆ ਨਹੀਂ ਜਾਂਦਾ, ਤੈਨੂੰ ਸਾਂਭ ਲੂਗੀ? ਤੇਰੀ ਮਾਂ ਨੂੰ ਕਿੰਨਾ ਕੁ ਸਾਂਭਿਆ, ਸਾਂਭਣ ਦੁੱਖੋਂ ਉਹਨੇ ਮਾਰਤੀ ਆ।
ਨਹੀਂ ਖਾਂਦਾ ਨਾ ਮੰਮੀ ਤੇ ਰਹਿਣ ਦੇ। ਸਗੋਂ ਦਾਦੀ ਤੇਰੀ ਆਂਦੀ ਆ, ਇਹਨੂੰ ਪਕਾ ਕੇ ਦੇ ਗੰਢਿਆਂ ਵਾਲੀ, ਮੇਰਾ ਪੋਤਾ ਖੁਸ਼ ਹੋ ਕੇ ਖਾ ਲੈਂਦਾ ਵਾ, ਇਹਨੂੰ ਘਿਓ ਘਾ ਲਾ ਕੇ ਦੇ।
ਕੋਈ ਨਹੀਂ, ਨਹੀਂ ਨਾ ਖਾਂਦਾ ਤੇ ਫਿਰ ਨਾ ਖਾਵੇ, ਜਦੋਂ ਭੁੱਖ ਹੋਊ ਆਪੇ ਖਾ ਲੂ। ਮਰਦੀ ਮਰਦੀ ਵੀ ਨਖੱਤੀ ਆਪਣੇ ਵਾਲੀ ਮੱਤ ਦੇ ਗਈ ਆ। ਇਹਨਾਂ ਨੂੰ ਛਿੱਤਰ ਪਰੇਡ ਕਰਾਉਣੀ ਮੇਰੇ ਕੋਲ, ਹੋਰ ਗੱਲ ਕੋਈ ਨਹੀਂ ਆ।
ਤੂੰ ਰਹਿਣ ਦੇ ਮੰਮੀ, ਆ ਜਾ। ਭੁੱਖ ਲੱਗੂਗੀ ਤੈਨੂੰ, ਦੌੜਾ ਆਉਣਾ ਵੇਖੀ।
ਮੰਮੀ, ਤੂੰ ਕਿੱਥੇ ਚਲ ਗਈ? ਮੈਨੂੰ ਸਾਰੇ ਮਾਰਦੇ ਰਹਿੰਦੇ ਆ। Mummy, mummy.
Mummy, ਆ ਲਓ ਚਾਹ।
ਨੀ ਤੂੰ ਚਾਹ ਆਖਣ ਡਈ ਪੀ ਲਾ, ਮੈਂ ਤੇ ਤੇਰੇ ਹੱਥੋਂ ਪਾਣੀ ਨਾ ਪੀਵਾਂ, ਤੂੰ ਚਾਹ ਮੈਨੂੰ ਡਈ ਆ ਪਿਆਲਣ। ਅੱਛਾ, ਇੱਕ ਮੇਰੀ ਸੁਣ ਲੈ ਗੱਲ, ਰਹੇਂਗੀ ਇਹ ਘਰ ਤੂੰ ਜ਼ਰੂਰ, ਪਰ ਜਿੱਦਾਂ ਮੇਰੀ ਧੀ ਰੜਕ ਰੜਕ ਕੇ ਮਰੀ ਹੈ ਨਾ, ਏਦਾਂ ਹੀ ਤੂੰ ਰੜਕ ਰੜਕ ਕੇ ਮਰਨਾ ਵਾ। ਸਾਰਾ ਪਰਿਵਾਰ ਅਸੀਂ ਫਿਰਾਂਗੇ ਘਰ ਦੇ ਵਿੱਚ ਤੇ ਤੇਰੇ ਲਾਗੇ ਕੋਈ ਨਾ ਲੱਗੂਗਾ।
ਚਲੋ ਮੰਮੀ, ਮੈਂ ਮੰਨ ਤੇ ਲਿਆ ਵਾ ਵੀ ਮੇਰੇ ਕੋਲ ਗਲਤੀ ਹੋ ਗਈ ਆ, ਤੇ ਹੁਣ ਗੁੱਸਾ ਛੱਡ ਵੀ ਦਓ। ਆ ਲਓ ਚਾਹ ਪੀ ਲਓ ਘੁੱਟ।
ਪਰਮਜੀਤ, ਗੁੱਸਾ ਮੈਂ ਕਿੱਦਾਂ ਛੱਡਦਾਂ? ਐਡੀ ਵੱਡੀ ਤੂੰ ਗਲਤੀ ਕਰਕੇ ਮੇਰੇ ਨਾਲ ਤੇ ਹੱਲੇ ਵੀ ਆਂਦੀ ਗੁੱਸਾ ਛੱਡ ਦੋ। ਗੁੱਸਾ ਨਹੀਂ ਮੈਂ ਛੱਡ ਸਕਦੀ ਇਹ ਤੇ ਹੁਣ ਮੈਂ ਕਦੀ ਵੀ। ਮੇਰੀ ਧੀ ਦਾ ਮੈਨੂੰ ਪਤਾ ਵਾ।
ਹਾਏ ਰੱਬਾ, ਕੀ ਕਰਾਂ? ਕਿੱਡੀ ਵੱਡੀ ਮੈਂ ਗਲਤੀ ਕਰ ਬੈਠੀ ਆ ਤੇ ਇਹ ਗਲਤੀ ਦੀ ਸਜ਼ਾ ਤੇ ਮੈਨੂੰ ਮਿਲਣੀ ਆ। ਗਲਤੀ ਵੀ ਇਦਾਂ ਦੀ ਜਿਹੜੀ ਗਲਤੀ ਨੇ ਨਾ ਮੇਰਾ ਸਾਰਾ ਹੀ ਪਰਿਵਾਰ ਖੇਰੂੰ ਖੇਰੂੰ ਕਰਕੇ ਰੱਖ ਦਿੱਤਾ। ਮੈਂ ਆਪਣੇ ਪਰਿਵਾਰ ਦੇ ਨਾਲ ਹੋ ਕੇ ਵੀ ਨਾ ਬਿਲਕੁਲ ਉਹਨਾਂ ਨਾਲੋਂ ਵੱਖ ਹੋ ਗਈ ਆ। ਹਾਏ, ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਦਾਦੀ ਨੇ ਮੈਨੂੰ ਬਾਹਰ ਰੋਟੀ ਦਿੱਤੀ ਸੀ, ਮੈਂ ਕਿਹਾ ਮੈਂ ਨਹੀਂ ਖਾਣੀ। ਚਾਚੀ ਮੈਨੂੰ ਕਿੰਨਾ ਮਾਰਨੀ। ਹੁਣ ਮੈਂ ਆਪਣੇ ਵਾਲੀ, ਜੇ ਮੇਰੀ ਮੰਮੀ ਹੁੰਦੀ ਨਾ, ਫਿਰ ਉਹਨੇ ਕਿੰਨਾ ਪਿਆਰ ਕਰਨਾ, ਮੈਨੂੰ ਕਹਿਣਾ, "ਆ ਲੈ ਮੇਰਾ ਪੁੱਤ ਕਰ।" ਹੁਣ ਮੈਂ ਮਾਮੇ ਪਿੰਡ ਚੱਲਣਾ, ਨਾਲ ਮੈਂ ਨਾਨੀ ਮੈਨੂੰ ਚੰਗੀ ਤਰ੍ਹਾਂ ਰੋਟੀ ਦਊਗੀ।
ਇਹ ਤੇ ਇੱਕ ਥਾਂ ਟਿਕਦਾ ਨਹੀਂ ਹੁੰਦਾ, ਇੰਨਾ ਤੇਜ਼ ਵਾ ਕੰਵਲ ਦਾ ਮੁੰਡਾ, ਤੇ ਇਹਨੇ ਮੁੜ ਕੇ ਰੋਟੀ ਮੰਗੀ ਵੀ ਨਹੀਂ ਆ, ਤੇ ਇੰਨਾ ਚਿਰ ਤੇ ਨਿਆਣਾ ਭੁੱਖਾ ਰਹਿ ਨਹੀਂ ਸਕਦਾ। ਵੇਖਾਂ ਸਹੀ ਏ ਤੇ ਸੌਂ ਨਾ ਗਿਆ ਹੋਵੇ।
ਇੱਥੇ ਤੇ ਹੈ ਹੀ ਨਹੀਂ ਆ। ਮੰਮੀ ਲਾਗੇ ਬੈਠਾ ਹੋਣਾ ਵਾ ਇੱਧਰ। ਮੰਮੀ ਲਾਗੇ ਵੀ ਨਹੀਂ ਹੈਗਾ। ਵੱਡਾ ਗੇਟ ਤੇ ਬੰਦ ਵਾ, ਆ ਨਿੱਕਾ ਗੇਟ ਖੁੱਲਾ ਵਾ। ਮੰਮੀ ਨੂੰ ਦੱਸਾਂ। Mummy, mummy, mummy.
ਹਾਏ ਹਾਏ, ਨੀ ਹੁਣ ਕੀ ਹੋ ਗਿਆ? ਕਿਤੇ ਪੁਲਿਸ ਨਹੀਂ ਲੈ ਆਈ ਪੰਮੋ?
ਉਹ ਮੰਮੀ, ਪੁਲਿਸ ਨਹੀਂ ਲੈ ਕੇ ਆਈ ਹੈਗੀ ਕੋਈ ਵੀ। ਮੁੰਡਾ ਨਹੀਂ ਲੱਭਣ ਡਿਆ ਦਿਲਪ੍ਰੀਤ। ਮੈਂ ਤੇ ਪੱਤ ਪੱਤ ਕਮਰਾ ਫੋਲ ਲਿਆ ਸਾਰਾ, ਦਿਲਪ੍ਰੀਤ ਹੈ ਨਹੀਂ ਉਹ ਘਰ।
ਨਹੀਂ ਇੱਥੇ ਕਿਤੇ ਖੇਡਣ ਡਿਆ ਹੋਣਾ, ਕਿਤੇ ਕੰਧੀ ਬਰੂਹੀ ਲੱਗਾ ਹੋਣਾ, ਹੋਰ ਉਹਨੇ ਕਿੱਥੇ ਜਾਣਾ ਵਾ ਇਹ ਵੇਲੇ?
ਉਹ ਨਹੀਂ ਕਿਤੇ ਕੰਧੀ ਬਰੂਹੀ ਲੱਗਾ, ਮੈਂ ਸਾਰੇ ਵੇਖ ਕੇ ਫੇਰ ਹੀ ਤੇਰੇ ਵੱਲ ਆਈ ਆ। ਮੈਂ ਤੇ ਬਾਹਰ ਵੀ ਵੇਖ ਆਈ, ਇਧਰਲਾ ਵੱਡਾ ਗੇਟ ਬੰਦ ਵਾ ਤੇ ਆ ਸੜਕ ਵੱਲ ਦਾ ਗੇਟ ਖੁੱਲਾ ਹੀ ਓ।
ਹਾਏ ਨੀ ਵੀ ਓਦਾਂ ਗੁਆਂਢੀਆਂ ਵੀ ਵੇਖ ਆਉਣਾ ਸੀ, ਉਹਨਾਂ ਦੇ ਮੁੰਡੇ ਨਾਲ ਵੀ ਜਾਂਦਾ ਹੁੰਦਾ ਖੇਡਣ।
ਮੰਮੀ, ਗਵਾਂਢੀਆਂ ਦੇ ਨਿਆਣਿਆਂ ਨਾਲ ਇੱਧਰ ਖੇਡਣ ਜਾਂਦਾ ਸਾਹਮਣੇ ਵੱਡੇ ਗੇਟ ਵੱਲ, ਜਿਹੜੇ ਸਾਡੇ ਗਵਾਂਢੀ ਆ, ਤੇ ਇਹ ਤੇ ਗੇਟ ਬੰਦ ਵਾ ਤੇ ਇੱਧਰ ਜਿਹੜਾ ਸਾਨੂੰ ਕੋਈ ਜਾਣਦਾ ਪਛਾਣਦਾ ਨਹੀਂ ਆ, ਤੇ ਇੱਧਰ ਮੈਂ ਸਾਰੇ ਵੇਖ ਆਈ ਆ, ਉਹ ਸੜਕ ਤਾਂ ਗਾਂਹ ਤੱਕ।
ਹਾਏ ਨੀ ਕਿਤੇ ਪੰਮੋ ਸ਼ਗਾਤ ਨਾ ਮੁੰਡਾ ਚੁੱਕ ਕੇ ਲੈ ਗਈ ਹੋਵੇ ਵੀ ਚੱਲ ਏਦਾਂ ਦੇ ਸੂਤਰ ਨਹੀਂ ਆਉਂਦੇ ਇਹਨਾਂ ਨੂੰ, ਏਦਾਂ ਕਰਦੀ ਆ। ਉਹ ਗੱਲ ਵਿਪਤਾ ਪਾਉਣ ਵਾਲੀ ਗੱਲ ਵਾ, ਮੁੰਡੇ ਨੇ ਹੋਰ ਕਿੱਥੇ ਉੱਡ ਜਾਣਾ ਸੀਗਾ। ਅਜੇ ਤੇ ਮੈਂ ਹੁਣ ਥੋੜਾ ਟਾਈਮ ਹੋਇਆ ਉਹਨੂੰ ਰੋਟੀ ਖਵਾਲਣ ਡਈ ਤੇ ਖਾਧੀ ਨਹੀਂ ਆ।
ਮੰਮੀ, ਇੰਨਾ ਨਹੀਂ ਮੈਨੂੰ ਪਤਾ ਹੈਗਾ, ਪਰ ਕਵਲ ਨੇ ਨਹੀਂ ਖੜਿਆ, ਉਹਨੇ ਨਹੀਂ ਖੜਿਆ ਹੋਣਾ ਪੰਮੋ ਨੇ।
ਤੂੰ ਏਦਾਂ ਕਰ ਵੀ ਮੈਨੂੰ ਫੋਨ ਦੇ, ਮੈਂ ਪੰਮੋ ਨੂੰ ਲਾ ਕੇ ਵੇਖਾਂ ਵੀ ਕਿਤੇ ਮੁੰਡਾ ਇੱਥੇ ਤੇ ਨਹੀਂ ਆਇਆ।
ਹਾਏ ਹਾਏ, ਨਹੀਂ ਮੰਮੀ, ਉਹਨਾਂ ਨੂੰ ਨਾ ਫੋਨ ਕਿਤੇ ਲਾ ਲਵੀਂ, ਉਹਨਾਂ ਨੇ ਤਾਂ ਸਾਡੇ ਤੇ ਇਲਜ਼ਾਮ ਲਾ ਦੇਣਾ ਵਾ ਕਿ ਇਹਨਾਂ ਨੇ ਮੁੰਡਾ ਕਿਤੇ ਆਪ ਗਾਂਹ ਪਿਛਾਂਹ ਕਰ ਦਿੱਤਾ ਵਾ, ਤੇ ਮਾਮਾ ਉਹਦਾ ਤੇ ਅੱਗੇ ਜ਼ਹਿਰ ਦੀ ਗੰਦਲ ਵਾ।
ਹਾਏ ਤੇ ਕੀ ਕਰਾਂਗੇ ਫਿਰ ਹੁਣ, ਮੈਂ ਮੁੰਡਾ ਕਿੱਥੋਂ ਲੱਭਾਂ?
ਮੈਨੂੰ ਨਹੀਂ ਪਤਾ ਹੈਗਾ, ਪਰ ਮੁੰਡਾ ਨਹੀਂ ਉਹ ਲੱਭਣ ਡਿਆ ਹੈਗਾ।
ਨੀ ਗੁਰਮੀਤ, ਮੈਂ ਤੇ ਬੜਿਆਂ ਵਕਤਾਂ ਨੂੰ ਲਿਆਂਦਾ ਸੀ, ਇਹ ਕੀ ਬਣ ਗਿਆ ਵਾ? ਹਾਏ ਕਿਤੇ ਮੈਂ ਮੁੰਡੇ ਨੂੰ ਗੁੱਸੇ ਨਾਲ ਬੋਲੀ ਆ, ਮੁੰਡਾ ਕਿਤੇ ਤਾਂ ਤੇ ਨਹੀਂ ਕਿਤੇ ਗਾਂਹ ਪਛਾਂਹ ਭੱਜ ਗਿਆ। ਗੁਰਮੀਤ ਉੱਠ ਤਾਂ, ਆਪਾਂ ਨਾ ਬਾਹਰ ਜਿੱਥੋਂ ਬੱਸੇ ਨਹੀਂ ਚੜੀਦਾ ਉਹ ਮੋੜ ਤੋਂ ਵੇਖ ਕੇ ਆਉਨੇ ਆ, ਉੱਥੇ ਲਾਗੇ ਕਰਿਆਨੇ ਵਾਲੀ ਦੁਕਾਨ ਵਾ। ਮੇਰੇ ਨਾਲ ਕਈ ਵਾਰੀ ਦਿਲਪ੍ਰੀਤ ਸੌਦਾ ਲੈਣ ਗਿਆ ਵਾ ਤੇ ਉਹਨਾਂ ਨੂੰ ਪਛਾਣ ਵਾ ਵੀ ਇਹਦਾ ਪੋਤਾ ਵਾ, ਕਿਤੇ ਸ਼ਾਇਦ ਉਹ ਨਾ ਜਾਂਦਾ ਆਉਂਦਾ ਵੇਖਿਆ ਹੋਵੇ। ਆ ਜਾ ਮਾੜਾ ਜਿਹਾ ਵੇਖ ਕੇ ਆਈਏ ਬਾਹਰ।
ਮੰਮੀ ਚੱਲ ਕੋਈ ਨਾ, ਕਿਤੇ ਨਾ ਕੁਛ ਨਾ ਕੁਛ ਤੇ ਕਰੀਏ ਤੇ ਵੇਖੀਏ, ਉਹ ਤੇ ਮੁੰਡਾ ਲੱਭਣ ਨਹੀਂ ਡਿਆ ਤੇ ਸਾਡੇ ਤੇ ਗੱਲ ਵਿਪਤਾ ਵੱਖਰੀ ਪੈ ਜਾਣੀ ਆ।
ਦਿਲਪ੍ਰੀਤ ਆਉਣ ਡਿਆ। ਇਹ ਕਿਹਦੇ ਨਾਲ ਦਿਲਪ੍ਰੀਤ ਆ ਗਿਆ ਵਾ? ਉਹਦੀ ਦਾਦੀ ਸਕੂਟਰੀ ਚਲਾ ਲੈਂਦੀ, ਕਿਤੇ ਦਾਦੀ ਨਾਲ ਕਿ ਨਹੀਂ ਆ ਗਿਆ ਕਿਤੇ ਦਿਲਪ੍ਰੀਤ ਵੀ ਮੈਂ ਨਾਨੀ ਨੂੰ ਮਿਲ ਹੀ ਆਵਾਂ ਜਾ ਕੇ। ਵੇਹਨੀ ਆ ਭਲਾ ਬਾਹਰ ਜਾ ਕੇ।
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਓਏ। ਕੀ ਹਾਲ ਮੇਰੇ ਪੁੱਤ ਦਾ? ਕਿੰਨਾ ਆਇਆ ਤੂੰ ਪੁੱਤ?
ਨਾਨੀ ਜੀ, ਮੈਂ ਨਹੀਂ ਉੱਥੇ ਰਹਿਣਾ।
ਚੱਲ ਪੁੱਤ ਨਾ ਰਵੀਂ, ਤੂੰ ਮੈਨੂੰ ਦੱਸ ਦੇ ਸਹੀ ਇੱਥੇ ਮੰਜੇ ਤੇ ਬਹਿ ਕੇ ਮੈਂ ਪਾਣੀ ਧਾਣੀ ਨਾਲ ਤੈਨੂੰ ਪਿਆਲਾਂ ਤੇ ਤੂੰ ਆਇਆ ਕਿੰਨਾ ਪੁੱਤ?
ਮੈਂ ਕੱਲਾ ਹੀ ਆ ਗਿਆ।
ਹੈ ਪੁੱਤ, ਤੂੰ ਮੈਨੂੰ ਦੱਸਣ ਡਿਆ ਮੈਂ ਕੱਲਾ ਆਇਆ ਵਾਂ, ਕੱਲਾ ਤੂੰ ਕਿੱਦਾਂ ਆ ਗਿਆ? ਨਾ ਕੋਈ ਦਾਦੀ ਨਾ ਕੋਈ ਚਾਚੀ, ਨਾਲ ਕੋਈ ਨਹੀਂ ਤੇਰੇ ਆਇਆ ਪੁੱਤ?
ਨਹੀਂ ਨਾਨੀ ਜੀ, ਮੈਂ ਕੱਲਾ ਹੀ ਆ ਗਿਆ।
ਤੇ ਕੱਲਾ ਕਾਤੇ ਆਇਆ ਪੁੱਤ? ਨਾ ਕੋਈ ਮੋਟਰਸਾਈਕਲ ਨਾ ਕਿਤੇ ਕੋ, ਕਾਤੇ ਆ ਗਿਆ ਮੇਰਾ ਪੁੱਤ ਕੱਲਾ?
ਨਾਨੀ ਜੀ, ਜਿਹੜੀ ਬੱਸ ਸੀ ਨਾ, ਮੈਂ ਬੱਸ ਵਾਲੇ ਨੂੰ ਕਿਹਾ ਸੀ ਮੈਨੂੰ ਮਠੋਲੇ ਤੇ ਤਾਰ ਦੇ, ਉਹਨੇ ਮੈਨੂੰ ਮਠੋਲੇ ਵਾਲੇ ਅੱਡੇ ਤੇ ਤਾਰਦਾ ਤੇ ਮੈਂ ਇੱਥੇ ਘਰ ਪਹੁੰਚ ਗਿਆ।
ਹਾਏ ਪੁੱਤ, ਮੇਰਾ ਪੁੱਤ ਕੱਲਾ ਬੱਸ ਤੇ ਆ ਗਿਆ। ਹਾਏ ਮਾਂ ਮਰ ਜੀ, ਮੈਂ ਨਹੀਂ ਪੁੱਤ ਹੁਣ ਤੈਨੂੰ ਜਾਣ ਦਿੰਦੀ ਇੱਥੋਂ। ਹਾਏ
ਨਹੀਂ ਨਾਨੀ ਜੀ, ਨਾਲੇ ਮੈਂ ਉੱਥੇ ਨਹੀਂ ਰਹਿਣਾ।
ਹੈਂ, ਦਿਲਪ੍ਰੀਤ ਆਇਆ?
ਨਾ ਰਵੀਂ ਪੁੱਤ ਇੱਥੇ। ਨੀ ਜਾਗਾ ਪਰੇ ਤੂੰ, ਦਿਲਪ੍ਰੀਤ ਆਇਆ ਹੁਣ। ਅੱਗੇ ਤੋਂ ਪਹਿਲਾਂ ਮੇਰੀ ਧੀ ਖਾ ਲਈ, ਹੁਣ ਇਹਨੂੰ ਖਾਣਾ ਦਿਲਪ੍ਰੀਤ ਨੂੰ।
ਹਾਏ ਹਾਏ ਮੰਮੀ, ਮੈਂ ਤੁਹਾਨੂੰ ਕਿਹਾ ਵੀ ਹੈਗਾ ਵਾ ਕਿ ਮੇਰੇ ਦਿਲ 'ਚ ਹੁਣ ਕੋਈ ਮੈਲ ਨਹੀਂ ਹੈਗੀ, ਹੁਣ ਮੈਂ ਸੁਧਰ ਗਈ ਆ। ਹੁਣ ਮੈਂ ਕੀ ਆਖਿਆ ਵਾ, ਤੁਸੀਂ ਡਏ ਮੇਰੇ ਨਾਲ ਗੁੱਸੇ ਹੋਣ। ਹਾਏ ਹਾਏ, ਵੇਖ ਨਿਆਣਾ ਵਿਚਾਰਾ, ਤੇ ਪਾਣੀ ਲਿਆਵਾਂ।
ਪਰਮਜੀਤ, ਸੁਧਰੀ ਤੇ ਹੈਗੀ ਤੂੰ, ਪਰ ਤੇਰਾ ਦਿਲ ਨਹੀਂ ਵਿੱਚੋਂ ਸੁਧਰਿਆ।
ਨਹੀਂ ਨਹੀਂ ਮੰਮੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਮੈਨੂੰ ਨਾ ਬਸ ਮਾਫ ਕਰ ਦਿਓ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਦਿਲਪ੍ਰੀਤ, ਪਾਣੀ ਲਿਆਵਾਂ ਪੁੱਤ? ਕਿਹਦੇ ਨਾਲ ਆਇਆ ਮੇਰਾ ਪੁੱਤ?
ਮਾਮੀ ਜੀ, ਮੈਂ ਕੱਲਾ ਹੀ ਆ ਗਿਆ।
ਹਾਂ, ਕੱਲਾ ਆ ਗਿਆ? ਕੋਈ ਤਾਰ ਕੇ ਗਿਆ ਤੈਨੂੰ?
ਨੀ ਪਰਾਂ ਹੋ ਜਾ, ਮੈਂ ਆਪੇ ਇਹਨੂੰ ਚਾਹ ਪਾਣੀ ਪਿਆਲ ਲੂੰਗੀ। ਮੇਰੀਆਂ ਅੱਖਾਂ ਦਾ ਨਜ਼ਰੇ ਪਰਾਂ ਦਫਾ ਹੋ ਜਾ ਇੱਥੋਂ।
ਨਹੀਂ ਮੰਮੀ, ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹੋ? ਮੈਨੂੰ ਪਛਤਾਵਾ ਵਾ ਇਹ ਗੱਲ ਦਾ। ਤੁਸੀਂ ਕਿਉਂ ਨਹੀਂ ਸਮਝਦੇ? ਤੁਸੀਂ ਤਾਂ ਮੈਨੂੰ ਝਾੜ ਝਾੜ ਕੇ ਮਾਰੀ ਜਾਂਦੇ ਹੋ। ਜੇ ਮੇਰੇ ਦਿਲ 'ਚ ਮੈਲ ਹੁੰਦੀ ਤੇ ਮੈਂ ਤੁਹਾਨੂੰ ਸੱਚੀ ਗੱਲ ਦੱਸਦੀ ਕਿਉਂ?
ਜੇ ਤੇਰੇ ਦਿਲ 'ਚ ਪਛਤਾਵਾ ਹੁੰਦਾ ਨਾ, ਤੇ ਤੂੰ ਇਹਦੇ ਤੱਕ ਸਾਨੂੰ ਪਹੁੰਚਾਉਂਦੀਆਂ ਨਾ। ਤੇਰੇ ਦਿਲ ਦੀ ਹਲੇ ਖੋੜ ਨਹੀਂ ਗਈ ਪਰਮਜੀਤ।
ਤੂੰ ਆਪਣੇ ਵੇ ਰੋਣੇ ਰੋਈ ਜਾਨੀ ਆ, ਆਪਣਾ ਆਪਣਾ ਲਾ ਕੇ ਬਹਿ ਜਾਏਗਾ ਚੰਗਾ ਚੰਗਾ। ਤੂੰ ਪੁੱਤ ਕਿੰਨਾ ਆਇਆ ਵਾ?
ਮਾਮਾ ਜੀ, ਮੈਂ ਕੱਲਾ ਆ ਗਿਆ, ਮੈਂ ਨਹੀਂ ਨਾਲੇ ਉੱਥੇ ਰਹਿਣਾ, ਗੰਦੇ ਉਹ, ਉਹਨਾਂ ਨੇ ਮੈਨੂੰ ਵੀ ਮਾਰ ਦੇਣਾ, ਉਹਨਾਂ ਨੇ ਮੇਰੀ ਮੰਮਾ ਨੂੰ ਮਾਰਿਆ ਵਾ।
ਉਹ ਸਦਾਈਆ, ਰਾਤ ਨੂੰ ਕੋਈ ਸੱਟ ਲਾ ਜਾਂਦੀ, ਤੈਨੂੰ ਚੁੱਕ ਜਾਂਦਾ ਤੇ ਫੇਰ?
ਵੇਖ ਲਾ ਗੁਰਨਾਮ, ਕਿੰਨਾ ਕੁ ਚਿਰ ਗੱਲ ਛਪਾ ਕੇ ਰੱਖਣਗੇ। ਅਸਕਰ ਨੂੰ ਨਿਆਣੇ ਨੂੰ ਪਤਾ ਲੱਗ ਹੀ ਗਿਆ ਨਾ, ਮੇਰੀ ਮਾਂ ਉਹਨਾਂ ਨੇ ਮਾਰੀ ਆ। ਕਿੰਨਾ ਡਰ ਇਹਦੇ ਵਹਿਮ ਬੈਠਾ ਇਹਦੇ ਦਿਲ 'ਚ ਇਹਦੇ 'ਚ।
ਉਹ ਮੈਂ ਤੇ ਮਾਤਾ ਉਹ ਤੇ ਮੇਰੀ ਗੱਲ ਮੰਨਦਾ ਵਾਂ, ਕੱਲਾ ਆ ਗਿਆ ਵਾ ਸ਼ਦਾਈ, ਦੱਸ ਕੇ ਆ ਗਿਆ ਇਹਨੂੰ ਉਦਾਂ ਹੀ ਆ ਗਿਆ ਏ?
ਦੱਸ ਕੇ ਕਿੱਥੋਂ ਆਉਣਾ ਸੀ, ਵਈਆਂ ਦੇ ਹੱਥੋਂ ਮਸਾਂ ਨਿਕਲ ਕੇ ਉਹ ਆਇਆ, ਆਂਦਾ ਮੈਨੂੰ ਡਰ ਲੱਗਦਾ ਉੱਥੇ ਗੁੜਗੁੜੇ।
ਹਾਏ ਹਾਏ ਗੁਰਮੀਤ, ਮੇਰਾ ਤੇ ਬਹੁਤ ਮੰਦਾ ਹਾਲ ਹੋਣ ਡਿਆ ਈ ਆ। ਮੇਰਾ ਨਿਆਣਾ ਕਿੱਥੇ ਗਿਆ ਹੋਊਗਾ? ਮੈਨੂੰ ਤਾਂ ਧਰਤੀ ਵੇਰ ਨਹੀਂ ਦੇਣ ਡਈ। ਮੈਂ ਕੀ ਕਰੂੰਗੀ? ਬਸ ਉਹ ਮੁੰਡਾ ਆਂਦਾ ਦੁਕਾਨ ਵਾਲਾ ਇੱਥੇ ਬੱਸ ਉਡੀਕਣ ਡਿਆ ਸੀ ਤੇ ਬੱਸੇ ਬਹਿ ਗਿਆ, ਬੱਸ ਆਈ ਤੇ ਹਾਏ ਰੱਬਾ, ਪੈਸਾ ਵੀ ਕਿਤੇ ਨਿਆਣੇ ਦੇ ਕੋਲ ਹੈ ਨਹੀਂ। ਜੇ ਕਿਤੇ ਕੋਈ ਚੁੱਕ ਕੇ ਲੈ ਗਿਆ ਤੇ ਮੈਂ ਕੀ ਕਰੂੰਗੀ? ਲੋਕੀ ਤੇ ਭਾਂਡੇ ਮਜਾ ਮਜਾ ਮੱਤ ਮਾਰ ਦਿੰਦੇ ਆ, ਪੱਠੇ ਪਾਉਣ ਡਾਹ ਛੱਡਦੇ ਹੈਗੇ, ਨਿਆਣੇ ਕੋਲ ਭੀਖ ਮੰਗਾਉਂਦੇ ਇੱਥੋਂ ਤੀਕ ਆਵਾਂ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਮੈਂ ਹੁਣ ਕੀ ਕਰਾਂ।
ਮੰਮੀ, ਉਹ ਦੁਕਾਨ ਵਾਲਾ ਕਹਿਣ ਤੇ ਡਿਆ ਸੀ ਕਿ ਮੁੰਡਾ ਇੱਥੇ ਖਲੋਤਾ ਸੀ ਤੇ ਮੈਨੂੰ ਪੁੱਛਣ ਡਿਆ ਸੀ ਕਿ ਬੱਸ ਕਿੰਨੇ ਵਜੇ ਆਉਣੀ ਆ, ਤੇ ਮੈਂ ਜਦੋਂ ਨੂੰ ਉਹ ਗਾਂਹ ਹੋਇਆ ਤੇ ਉਹ ਓਨੇ ਚਿਰ ਨੂੰ ਉਹ ਕੋਈ ਗਾਹਕ ਆ ਗਿਆ ਤੇ ਉਹਨੂੰ ਸੌਦਾ ਦੇਣ ਲੱਗ ਪਿਆ ਤੇ ਓਨਾ ਚਿਰ ਨੂੰ ਉਹ ਬੱਸ ਤੇ ਬਹਿ ਕੇ ਤੇ ਉਹ ਚਲ ਗਿਆ।
ਨਹੀਂ, ਮੈਨੂੰ ਤੇ ਇਹ ਡਰ ਲੱਗਣ ਡਿਆ, ਦੱਸ ਉਹਨੂੰ ਪਿੰਡ ਦਾ ਪਤਾ ਮੈਂ ਕਿਹੜੇ ਪਿੰਡ ਜਾਣਾ ਵਾ? ਅਜੇ ਕੱਲ ਦਾ ਨਿਆਣਾ ਵਾ।
ਮੰਮੀ, ਉਹ ਪੱਕਾ ਆਪਣੇ ਨਾਨਕੇ ਗਿਆ ਵਾ। ਤੁਸੀਂ ਏਦਾਂ ਕਰੋ ਕਿ ਉਹਦੇ ਮਾਮੇ ਨੂੰ ਫੋਨ ਲਾਓ ਤੇ ਪੰਮੋ ਨੂੰ ਨਾ ਲਾਇਓ।
ਨਹੀਂ ਚੱਲ ਫੜ ਫਿਰ ਲਾ, ਕੋਈ ਨਾ ਕੁਝ ਮੈਨੂੰ ਪਤਾ ਤਾਂ ਲੱਗੇ, ਥੋੜਾ ਬਹੁਤਾ ਹੌਸਲਾ ਤੇ ਹੋਵੇ। ਚੱਲ ਜੇ ਉੱਥੇ ਗਿਆ ਹੋਊ ਫਿਰ ਤੇ ਕੋਈ ਗੱਲ ਨਹੀਂ ਆ।
ਪੰਮੋ ਨੂੰ ਜੇ ਫੋਨ ਲਾਇਆ ਉਹਨੇ ਤੇ ਇੱਕ ਦੀਆਂ ਦੋ ਦੋ ਸੁਣਾਉਣੀਆਂ ਵਾ, ਤੇ ਰਮਾਨ ਨਾਲ ਤੁਸੀਂ ਮਾਮੇ ਉਹਦੇ ਨਾਲ ਗੱਲ ਕਰੋ।
ਮੈਂ ਤੇ ਆਨੀ, ਮੈਂ ਤੇ ਹੱਥ ਜੋੜਨ ਡਈ ਰੱਬ ਗਾੜੀ, ਚੱਲ ਉੱਥੇ ਚੱਲ ਗਿਆ ਹੋਵੇ ਕੋਈ ਗੱਲ ਨਹੀਂ, ਕਿਤੇ ਕੋਈ ਨੁਕਸਾਨ ਨਾ ਮੇਰੇ ਤੋਂ ਹੋ ਜੇ। ਨਹੀਂ ਉਹਨਾਂ ਤੇ ਮੈਨੂੰ ਜੀਣ ਨੀ ਨਖੱਤਿਆਂ ਦੇਣਾ।
ਨਿਆਣਾ ਵਿਚਾਰਾ ਵੀ ਤੁਸੀਂ ਖਿਆਲ ਰੱਖੋ ਉਹਦਾ, ਆਪੇ ਆ ਗਿਆ ਸਦਾਈ ਚੁੱਕ ਕੇ।
ਪਤਾ ਨਹੀਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਇੱਕ ਮਿੰਟ ਖਲੋ ਜਾ, ਫੋਨ ਕਿਹਦਾ ਆ ਗਿਆ? ਲੈ, ਦਾਦੀ ਦਾ ਫੋਨ ਆਉਣ ਡਿਆ ਈ ਓ।
ਚੁੱਕ ਲਾ, ਕੀ ਆਂਦੀ ਆ? ਚੱਲ ਤੂੰ ਦਿਲਪ੍ਰੀਤ, ਤੂੰ ਅੰਦਰ ਚੱਲ ਜਾ ਪੁੱਤ।
ਤੁਸੀਂ ਮਾਤਾ ਚੁੱਪ ਕੀਤੇ ਰਹੋ, ਮੈਂ ਆਪਣੇ ਤਰੀਕੇ ਨਾਲ ਨਾ ਆਪੇ ਗੱਲ ਕਰਦਾ ਵਾਂ, ਵਿੱਚ ਬੋਲਿਓ ਨਾ ਚੰਗਾ ਤੁਸੀਂ ਕੋਈ ਵੀ।
ਨਹੀਂ ਨਹੀਂ ਬੋਲਦੇ, ਤੂੰ ਕਰ ਗੱਲ।
ਆਹੋ, ਚੁੱਪ ਕੀਤੇ ਰਹੋ ਤੁਸੀਂ। ਹੈਲੋ।
ਹੈਲੋ ਗੁਰਨਾਮ ਪੁੱਤ, ਕਿਵੇਂ ਆ?
ਠੀਕ ਠਾਕ ਮੈਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਆ?
ਹਾਂਜੀ ਵਧੀਆ ਵਧੀਆ, ਤੁਸੀਂ ਦੱਸੋ, ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ ਪੁੱਤ ਆਪਣਾ ਵੀ।
ਤੇ ਅੱਜ ਸਾਨੂੰ ਕਿੱਦਾਂ ਯਾਦ ਕਰ ਲਿਆ ਮਾਸੀ ਜੀ, ਕਿੱਦਾਂ ਸਾਡਾ ਖਿਆਲ ਆ ਗਿਆ ਤੁਹਾਨੂੰ ਅੱਜ?
ਬਸ ਪੁੱਤ ਏਦਾਂ ਹੀ ਖਿਆਲ ਆ ਗਿਆ, ਖਿਆਲ ਖਿਊਲ ਕੀ ਆਉਣਾ ਸੀ, ਮੈਂ ਤੈਨੂੰ ਇਹ ਪੁੱਛਣ ਲਈ ਫੋਨ ਕੀਤਾ ਵਾ ਕਿ ਦਿਲਪ੍ਰੀਤ ਇੱਥੇ ਆਇਆ ਭਲਾ?
ਹਾਂ। ਕਿਹੜਾ ਦਿਲਪ੍ਰੀਤ?
ਵੇ ਉਹ ਹੀ ਭਣੇਵਾਂ ਤੇਰਾ, ਹੋਰ ਕਿਹੜਾ?
ਕਿਉਂ, ਕਿੱਥੇ ਗਿਆ ਵਾ ਉਹ?
ਉਹ ਪਤਾ ਨੀ ਲੱਗਾ ਗੁਰਨਾਮ, ਬਿਨਾਂ ਦੱਸੇ ਹੀ ਘਰੋਂ ਨਿਕਲ ਗਿਆ ਵਾ ਤੇ ਮੈਂ ਤੇ ਕਿਤੇ ਪੱਤ ਪੱਤ ਫੋਲ ਲਿਆ ਵਾ, ਕਿਤੇ ਨੀ ਲੱਭਾ।
ਮਾਸੀ ਉਹ ਤੇ ਨਿਆਣਾ ਵਾ, ਬਿਨਾਂ ਦੱਸੇ ਬੱਚਾ ਕਿੱਥੇ ਜਾ ਸਕਦਾ ਵਾ? ਤੁਸੀਂ ਝਿੜਕਿਆ ਹੋਣਾ ਤੇ ਫੇਰ ਹੀ ਗਿਆ ਹੋਣਾ ਕਿਤੇ, ਏਦਾਂ ਬੱਚਾ ਜਾ ਸਕਦਾ ਬਿਨਾਂ ਦੱਸੇ ਬਿਨਾਂ?
ਨਹੀਂ ਨਹੀਂ ਪੁੱਤ, ਅਸੀਂ ਝਿੜਕਣਾ ਕਿਹੜੀ ਗੱਲੋਂ, ਤੈਨੂੰ ਪਤਾ ਮੈਂ ਤੇ ਝਿੜਕਦੀ ਨੀ ਕਿਸੇ ਗੱਲ ਤੋਂ। ਮੈਂ ਤੇ ਬਾਹਰ ਮੋੜ ਤੀਕਾਂ ਵੀ ਵੇਖ ਆਈ ਆ, ਸਾਰੇ ਫਿਰ ਤੁਰ ਆਈ ਆ, ਮੈਨੂੰ ਕਿਤੇ ਵੀ ਨਜ਼ਰ ਨਹੀਂ ਆਇਆ।
ਜਾਂ ਤੁਸੀਂ ਨਾ ਗੁਰਮੀਤ ਕੋ ਆਖਿਆ ਆਖਿਆ ਉਹ ਵਿਚਾਰੇ ਨੂੰ ਤੇ ਫੇਰ ਹੀ ਬੱਚਾ ਬਾਹਰ ਜਾ ਸਕਦਾ ਵਾ, ਓਦਾਂ ਕਿੱਦਾਂ ਚੱਲ ਗਿਆ ਬੱਚਾ ਬਾਹਰ? ਤੁਸੀਂ ਖਿਆਲ ਰੱਖਦੇ ਇਹਨੂੰ, ਤੁਹਾਨੂੰ ਜ਼ਿੰਮੇਵਾਰੀ ਨਹੀਂ ਪਤਾ ਮੈਂ ਬੱਚੇ ਦੀ ਵੀ ਕਿੱਦਾਂ ਜ਼ਿੰਮੇਵਾਰੀ ਸਮਝਣੀ ਬੱਚੇ ਦੀ।
ਪੁੱਤ ਜ਼ਿੰਮੇਵਾਰੀ ਤੇ ਮੈਂ ਬੜੀ ਸਮਝਦੀ ਸੀ, ਮੈਂ ਤੇ ਘੜੀ ਸਾਹ ਨਹੀਂ ਖਾਂਦੀ। ਮੈਂ ਤੈਨੂੰ ਦੱਸਣ ਡਈ ਵੀ ਮੈਂ ਮਾੜਾ ਜਿਹਾ ਕਮਰੇ 'ਚ ਬਹਿ ਗਈ ਆ ਤੇ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਕਿਹੜੇ ਵੇਲੇ ਉਹ ਖਿਸਕ ਗਿਆ ਵਾ। ਅਸੀਂ ਤੇ ਦਰਵਾਜ਼ੇ ਵੀ ਬੰਦ ਕਰਕੇ ਰੱਖਦੇ ਆ ਤੇ ਪਰਲਾ ਜਿਹੜਾ ਸਾਡਾ ਛੋਟਾ ਦਰਵਾਜ਼ਾ ਸੜਕ ਵਾਲਾ ਉਹ ਖੁੱਲਾ ਸੀ, ਉਹਦੇ ਥਾਣੀ ਕਿਤੇ ਮਤਲਬ ਖੋਲ ਕੇ ਗਿਆ ਵਾ ਤੇ ਸਾਨੂੰ ਪਤਾ ਨਹੀਂ ਲੱਗਾ।
ਉਹ ਤਾਂ ਮੈਂ ਤੁਹਾਡੀ ਗੱਲ ਮਾਸੀ ਮੰਨਦਾ ਵਾਂ ਵੀ ਚੱਲ ਗਿਆ ਕਿਤੇ, ਗੱਲ ਏਦਾਂ ਵਾ ਵੀ ਬੱਚਾ ਉਹ ਛੋਟਾ, ਉਹਦਾ ਕਿਤੇ ਕੇਅਰ ਕਰੋ ਜਾ ਕੇ, ਲੱਭੋ ਜਾ ਕੇ, ਜੇ ਨਾ ਲੱਭਾ ਨਾ ਫਿਰ ਜੇਲ੍ਹ ਜਾਣੇ ਤੁਸੀਂ ਤਿਆਰ ਹੋ ਜਾਣਾ ਸਭ ਦੋਵੇਂ, ਦੱਸਾਂ ਤੁਹਾਨੂੰ ਮੈਂ।
ਤੇ ਪੁੱਤ ਤਾਂ ਹੀ ਤੇ ਮੈਂ ਤੈਨੂੰ ਫੋਨ ਕੀਤਾ ਵਾ, ਮੈਨੂੰ ਤੇ ਡਰ ਲੱਗਣ ਡਿਆ ਵਾ ਵੀ ਕਿਤੇ ਕੋਈ ਚੁੱਕ ਕੇ ਨਾ ਲੈ ਜੇ। ਅੱਜ ਕੱਲ ਤੈਨੂੰ ਪਤਾ ਵਾ ਢਿੱਡਾਂ 'ਚ ਲੋਕਾਂ ਦੇ ਦੁਸ਼ਮਣੀਆਂ ਵਾ, ਇਸੇ ਗੱਲ ਦੀ ਮੈਨੂੰ ਟੈਨਸ਼ਨ ਖਾਈ ਜਾਣ ਡਈ ਆ।
ਮਾਸੀ ਜੀ ਬਹੁਤੀਆਂ ਗੱਲਾਂ ਨਹੀਂ ਮੈਂ ਜਾਣਦਾ, ਜੇ ਸ਼ਾਮਾਂ ਤੱਕ ਮੁੰਡਾ ਨਾ ਨਾ ਮਿਲਿਆ ਮੈਂ ਪੁਲਿਸ ਲਾ ਕੇ ਨਾ ਤੁਹਾਡੇ ਪਿੰਡ ਆਣਾ, ਸਿੱਧੀ ਗੱਲ।
ਹੁਣ ਵੇਲਾ ਗੁਰਨਾਮ, ਇਹਨਾਂ ਨੂੰ ਕਿੱਡੀਆਂ ਭਾਜੜਾਂ ਪਈਆਂ ਈ। ਉਦੋਂ ਦਾ ਨੀ ਕਿਤੇ ਫੋਨ ਇਹਨਾਂ ਨੂੰ ਚੇਤਾ ਆਇਆ ਵੀ ਅਸੀਂ ਕਿਤੇ ਫੋਨ ਕਰਕੇ ਪੁੱਛ ਲਈਏ, ਕਿਤੇ ਅਸੀਂ ਦਿਲਪ੍ਰੀਤ ਨੂੰ ਮਿਲਾ ਦਈਏ। ਅੱਜ ਦਿਲਪ੍ਰੀਤ ਕਿਤੇ ਮੂੰਹ ਚੁੱਕ ਕੇ ਤੁਰ ਪਿਆ ਤੇ ਅੱਜ ਇਹਨਾਂ ਨੂੰ ਚੇਤਾ ਆ ਗਿਆ ਫੋਨ ਦਾ।
ਹਾਏ ਹਾਏ, ਤੁਸੀਂ ਉਹਨਾਂ ਨਾਲ ਝੂਠ ਕਾਹਨੂੰ ਬੋਲਣਾ ਹੈਗਾ? ਉਹਨਾਂ ਦੇ ਰੰਗ ਉੱਡੇ ਹੋਣੇ ਆ। ਤੁਸੀਂ ਸੱਚ-ਸੱਚ ਦੱਸ ਦਿੰਦੇ ਹਾਂ, ਫਿਰ ਕੀ ਹੋ ਗਿਆ ਸੀਗਾ ਜੇ ਨਿਆਣਾ ਇੱਥੇ ਆ ਹੀ ਗਿਆ ਵਾ ਤੇ।
ਤੈਨੂੰ ਜ਼ਿਆਦਾ ਹੀ ਆਉਂਦਿਆਂ ਦਾ ਚੰਗਾ, ਚੁੱਪ ਕਰਕੇ ਰਮਾਨਾ ਬਹਿ ਚੰਗਾ। ਜੇ ਤੇਰੇ ਮੂੰਹੋਂ ਨਿਕਲ ਗਿਆ ਨਾ, ਜਾਂ ਤੂੰ ਨੂੰ ਦੱਸਤਾ ਫੋਨ ਕਰਕੇ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਇਹੋ ਸਮਝ ਵੀ ਤੈਨੂੰ ਘਰ ਰੱਖਣੇ ਨਾ, ਇੰਨੀ ਜਿਹੜੀ ਬਹਾਦਰੀ ਸਾਡੀ।
ਇਹ ਹੱਲੇ ਵੀ ਉਹਨਾਂ ਦਾ ਹੇਜ ਕਰੀ ਚਲੀ ਜਾਂਦੀ, ਹੁਣੇ ਮੁੜ ਪਿਆ ਨੂੰ ਕਿ ਤੇਰਾ ਇਰਾਦਾ ਨਹੀਂ ਇੱਥੇ ਰਹਿਣ ਦਾ ਹੁਣ।
ਮੰਮੀ ਜੀ, ਮੇਰੀ ਸੁਣੋ ਗੱਲ, ਜੇ ਉਹ ਤੁਹਾਨੂੰ ਘਰ ਦੇ ਵਿੱਚ ਰਹਿਣ ਦੇਣ ਡੇ ਆ ਨਾ, ਸਿਰਫ ਉਦੋਂ ਮੇਰੇ ਮਿੰਨਤਾਂ ਤਰਲਿਆਂ ਕਰਕੇ ਰਹਿਣ ਦੇਣ ਡੇ ਆ, ਨਹੀਂ ਤੇ ਉਹਨਾਂ ਨੇ ਨਾ ਤੁਹਾਨੂੰ ਕਦੋਂ ਦਾ ਘਰੋਂ ਕੱਢ ਦੇਣਾ ਸੀਗਾ।
ਚੱਲ ਪੁੱਤ, ਜੇ ਤੁਸੀਂ ਕਹਿੰਦੇ ਹੀ ਹੋ ਨਾ ਤੇ ਮੈਂ ਉਹਨਾਂ ਨੂੰ ਨਹੀਂ ਦੱਸਦੀ, ਤੇ ਮੈਨੂੰ ਲੋੜ ਵੀ ਕੀ ਆ ਉਹਨਾਂ ਨੂੰ ਫੋਨ ਕਰਨ ਦੀ। ਪਰ ਮੇਰਾ ਪੁੱਤ ਨਾ ਬਸ ਮੈਨੂੰ ਕਵਾਇਆ ਕਰ, ਜਦੋਂ ਮੈਂ ਤੇਰੇ ਨਾਲ ਕੋਈ ਗੱਲ ਕਰਦੀ ਆ ਨਾ ਤੇ ਮੇਰੀ ਗੱਲ ਦਾ ਜਵਾਬ ਦਿਆ ਕਰ, ਐਦਾਂ ਮੂੰਹ ਫੇਰ ਕੇ ਨਾ ਫਿਰਿਆ ਕਰ।
ਇਹ ਤੇ ਨਾ ਤੁਸੀਂ ਵਰਕਾ ਹੀ ਪਾੜ ਦੋ ਵੀ ਮੈਂ ਤੁਹਾਨੂੰ ਬੁਲਾਉਂਗਾ ਜਾਂ ਤੁਹਾਡੇ ਵੱਲ ਵੇਖੂੰਗਾ। ਜਿੱਦਾਂ ਦੇ ਤੁਸੀਂ ਕੰਮ ਕੀਤੇ ਆ ਨਾ, ਮੇਰਾ ਤੇ ਤੁਹਾਡੇ ਵੱਲ ਧਿਆਨ ਮਾਰਨ ਨੂੰ ਜੀ ਨਹੀਂ ਕਰਦਾ।
ਪੁੱਤ, ਗਲਤੀ ਤੇ ਮੇਰੇ ਕੋਲ ਹੋਈ ਆ ਤੇ ਮੈਂ ਕਿੰਨੀ ਕੁ ਵਾਰੀ ਮਾਫੀ ਮੰਗਾ? ਬਸ ਇੱਕ ਵਾਰੀ ਮਾਫ ਕਰ ਦੋ ਮੈਨੂੰ, ਹੋਰ ਕੋਈ ਨਾ ਨਾ ਕਵਾਵੇ ਤੇ ਕੋਈ ਗੱਲ ਨਹੀਂ, ਪਰ ਮੇਰਾ ਪੁੱਤ ਨਾ ਕਵਾਵੇ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਈ ਓ।
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਜੇ ਮੇਰੇ ਤੋਂ ਵੱਡੇ, ਮੈਂ ਤੁਹਾਡੇ ਕੋਲ ਮਾਫੀ ਮੰਗਾਉਂਦਾ ਕੋਈ ਚੰਗਾ ਨਹੀਂ ਲੱਗਦਾ। ਮਾਫੀ ਮੰਗਣੀ ਨਾ ਤੇ ਉਹ ਦਾਦੀ ਕੋ ਮੰਗੋ ਜਿਨ੍ਹਾਂ ਦੀ ਧੀ ਦਾ ਤੁਸੀਂ ਕਤਲ ਕੀਤਾ ਵਾ, ਉਹ ਨਿੱਕੇ ਨਿਆਣੇ ਕੋ ਮੰਗੋ ਜਿਹਦੀ ਮਾਂ ਤੁਸੀਂ ਖੋਲੀ ਆ। ਮੇਰੇ ਕੋ ਮਾਫੀ ਮੰਗਣ ਦੀ ਨਹੀਂ ਤੁਹਾਨੂੰ ਕੋਈ ਲੋੜ, ਮੈਂ ਤੁਹਾਡੇ ਕੋ ਮਾਫੀ ਮੰਗਾਉਣ ਦਾ ਹੱਕਦਾਰ ਨਹੀਂ ਹੈਗਾ।
ਪੁੱਤ, ਹੁਣ ਮੈਂ ਕੀ ਕਰਾਂ ਇਦਾਂ ਦਾ ਜਿਹੜਾ ਸਾਰੇ ਜਾਣੇ ਮੇਰੇ ਤੇ ਯਕੀਨ ਕਰਦੇ? ਚਲੋ ਪਾਪ ਤੇ ਮੇਰੇ ਕੋਲ ਹੋਇਆ ਵਾ, ਪਰ ਇੱਕ ਵਾਰੀ ਤੂੰ ਮਾਫ ਕਰ ਦੇ ਤੇ ਸਮਝ ਲਓ ਸਾਰਿਆਂ ਨੇ ਮਾਫ ਕਰਤਾ।
ਮੰਮੀ, ਮੇਰੇ ਤੋਂ ਤੁਸੀਂ ਮਾਫੀ ਦੀ ਉਮੀਦ ਨਾ ਹੀ ਰੱਖੋ। ਨਾਲੇ ਨਾ ਮੇਰਾ ਇਹ ਗੱਲ ਕਹਿਣ ਨੂੰ ਦਿਲ ਤੇ ਨਹੀਂ ਕਰਦਾ, ਪਰ ਫਿਰ ਵੀ ਕਹਿਣ ਡਿਆ ਵਾਂ, ਉਦਣ ਭੂਈ ਨਾ ਮਰਦੇ, ਉਹਨਾਂ ਥਾਂ ਤੇ ਤੁਸੀਂ ਮਰ ਜਾਂਦੇ ਨਾ, ਸਾਨੂੰ ਇੰਨਾ ਦੁੱਖ ਨਹੀਂ ਹੋਣਾ।
ਹੁਣ ਚੰਗੀ ਰਹਿ ਗਈ ਆ? ਕਿੰਨਾ ਤੈਨੂੰ ਮੈਂ ਸਮਝਾਇਆ ਸੀ, ਪਰ ਪੰਮੀ ਤੂੰ ਨਹੀਂ ਸਮਝੀ, ਤੂੰ ਨਹੀਂ ਆਖੇ ਲੱਗੀ। ਹੁਣ ਪੁੱਤ ਵੀ ਇੰਨੀ ਗੱਲ ਆਖ ਗਿਆ ਨਾ, ਉਹਨੂੰ ਵੀ ਯਕੀਨ ਕਰ ਲਿਆ ਉਹਨੇ ਵੀ ਚੰਗੀ ਤਰ੍ਹਾਂ।
ਉਹ ਮਾਤਾ ਕਿੰਨਾ ਸਿਰ ਖਪਾਉਣ ਡਈ ਆ, ਇਹ ਉਹ ਮਿੱਟੀ ਦੀ ਬਣੀ, ਇਹ ਸੁਧਰ ਸਕਦੀ ਜਨਾਨੀ।